ਇਹ ਕੀ ਆ? ਅਮਰੂਦ?
ਸਾਡੇ ਉਹ ਅਮਰੂਦ ਦੇਖੋ ਲੱਗੇ ਹੋਏ।
ਕਿਆ ਬਾਤਾਂ।
ਇਹ ਸਾਲ ਦਾ ਹੀ ਆ ਹਲੇ ਇਹ।
ਤੇ ਲੂਚੀਆਂ ਵੀ ਸਾਲ ਦੀਆਂ।
ਉੱਪਰ ਵੀ ਲੱਗੇ ਆ, ਆ ਵੀ ਲੱਗ ਪਏ। ਠੀਕ ਆ।
ਜੀ।
ਅਮਰੂਦ ਨਾ, ਉਦਾਂ ਹੀ ਆ।
ਇਹ ਪੇਂਟ ਕੀਤਾ ਕੋਦਾਂ?
ਉਦਾਂ ਹੀ ਆ ਬਿਨਾਂ ਪੇਂਟ ਤੋਂ।
ਉਵੇਂ ਹੀ ਆ। ਅੱਜ ਧਰਮਪਾਲ ਦੇ ਕੋਲ ਅਸੀਂ ਵੀ ਉਹਦੀ ਨਰਸਰੀ ਦੇ ਵਿੱਚ ਜਾ ਕੇ ਸਾਰੇ ਦੇਖਣੇ ਆ। ਗੁਲਾਬਾਂ ਦੇ ਬੂਟੇ ਕਿੰਨੇ ਕਿੰਨੇ ਟਾਈਮ ਦੇ ਹੋ ਗਏ?
ਆ ਵਾ ਇਹ ਚੜੇ ਬਣਾਏ, ਜਿੱਦਾਂ ਇਹਦੇ ਵਿੱਚ ਮੋਟਰ ਲੱਗੀ ਆ।
ਅੱਛਾ ਜੀ।
ਇੱਥੋਂ ਸਪਲਾਈ ਹੁੰਦੇ, ਸਾਰਾ ਸਟਾਰਟਰ ਲੱਗਾ ਇਹਦਾ,
ਫੁਹਾਰਿਆਂ ਦਾ,
ਵੇ ਸ਼ਾਮ ਨੂੰ ਇਸ਼ਨਾਨ ਕਰਾਈਦਾ ਇਹਨਾਂ ਦਾ।
ਕਨੈਕਸ਼ਨ ਉੱਥੇ ਅੰਦਰ ਕੀਤਾ ਹੋਇਆ।
ਅੱਛਾ ਜੀ।
ਫੁਹਾਰਿਆਂ ਦਾ।
ਫੁਆਰਾ,
ਹਾਂ, ਸ਼ਾਮ ਨੂੰ ਵੀ ਛੱਡੀ ਦੇ ਆ।
ਉੱਥੋਂ ਚਲਾਈਦਾ।
ਫੁਹਾਰੇ ਭਾਜੀ ਜੀ ਇੱਕ ਵਾਰ ਚਲਾ ਕੇ ਦਿਖਾ ਦਿਓ,
ਹਾਂ, ਚਲਾ
ਉਦੋਂ ਹੀ ਛੱਡ ਗਿਆ ਚਾਬੀ ਤੇ ਮੈਂ ਛੱਡ ਕੇ ਚਲਾ ਕੇ ਦਿਖਾਉਣਾ।
ਚੱਲਦੇ ਵੀ ਦਿਖਾ ਦਈਏ ਆਪਾਂ ਜੀ।
ਪਿੱਛੋਂ ਚੱਕਿਆ ਹੋਣਾ ਸੋਚੋ।
ਅੱਛਾ, ਉਧਰ।
ਚੱਲ ਚੱਲ।
ਭਾਜੀ,
ਉੱਥੋਂ ਚੱਲਿਆ ਚਾਲੂ ਆ।
ਫੁਹਾਰਾ ਸਿਸਟਮ ਜਿਹੜਾ ਵਾ ਉਹ ਲਗਾਇਆ ਹੋਇਆ ਤਾਂ ਕਿ
ਹਾਂਜੀ,
ਆਹ ਗੁਲਮੋਹਰ ਹੈ,
ਪਾਣੀ ਜਿਹੜਾ ਵਾ ਵੇਸਟ ਨਾ ਹੋ ਸਕੇ।
ਆਹ ਗੁਲਮੋਹਰ ਦੇਖ ਲਓ।
ਜੀ।
ਗੁਲਮੋਹਰ ਹੈ, ਨੀਲਾ ਗੁਲਮੋਹਰ।
ਗੁਲਮੋਹਰ ਕੀ?
ਗੁਲਮੋਹਰ ਨੀਲਾ, ਨੀਲੇ ਨੀਲੇ ਫੁੱਲ ਨਿਕਲਦੇ ਬਹੁਤ
ਅੱਛਾ, ਨੀਲੇ ਫੁੱਲ।
ਧਿਆਨ ਨਾਲ ਪਾਣੀ ਨਾ
ਸੋਹਣੇ
ਅੱਛਾ ਜੀ।
ਪਵੇ।
ਹੋ।
ਤੇ ਭਾਜੀ ਫਿਰ ਇਹ ਇੱਥੋਂ ਫ੍ਰੀ ਚ ਹੀ ਸੰਗਤਾਂ ਲੈ ਜਾਂਦੀਆਂ ਹੋਣੀਆਂ ਬੂਟੇ ਸਾਰੇ?
ਹਾਂਜੀ, ਫਰੀ ਲੈ ਕੋਈ ਸੇਵਾ ਵੀ ਪਾ ਜਾਂਦੇ ਆ ਉੱਦਾਂ।
ਜੀ।
ਚਲੋ ਜੋ ਕੋਈ ਸਰਦਾ ਕੋਈ ਪਾ ਜਾਂਦਾ।
ਸਾਡੇ ਵਰਗੇ ਫ੍ਰੀ ਲੈ ਜਾਂਦੇ ਆ।
ਜੀ।
ਚਲੋ ਕੋਈ ਹੁੰਦੇ ਆਪਣੇ ਵਰਗੇ।
ਉੱਦਾਂ ਕਈ ਵਾਰੀ ਅਗਲੇ ਦੇ ਜਾਂਦੇ ਥੋੜੇ ਬਹੁਤ ਪੈਸੇ, ਉਹ ਆਪਾਂ ਦਾਤੀ ਰੰਬੇ ਕੋਈ ਵੀ ਚੀਜ਼ ਲੈ ਆਈਦੇ, ਜਿੱਦਾਂ ਕਟਰ ਲੋਡ ਪੈ ਗਿਆ ਸਾਨੂੰ।
ਕਰ ਦੋ ਬੰਦ, ਪਾਣੀ ਆ ਗਿਆ, ਪਾਣੀ ਆ ਗਿਆ, ਪਾਣੀ ਆ ਗਿਆ।
ਹਾਂ,
ਇਹ ਪਾਣੀ ਵਰਖਾ ਹੋ ਰਹੀ ਆ।
ਆ ਆ ਹੈਗਾ ਤੌਣ ਦੇ ਬੂਟੇ, ਤੌਣ ਦੇ।
ਵਰਖਾ ਆ ਰਹੀ ਹੈ। ਹੈਂ?
ਕੌਣ ਉਹ ਕੀ ਹੁੰਦਾ?
ਤੁਣ ਗਈ।
ਤੌਣ ਇਹ ਗੁਲਾਬੀ ਜਿਹੇ ਫੁੱਲ ਲੱਗਦੇ ਗੁੱਛੇ ਜਿਹੇ।
ਅੱਛਾ ਜੀ।
ਉਹ ਜੇ ਚਿੱਟੇ ਫੁੱਲ ਖਿੜਿਆ ਵਾ, ਉਹ ਗਲੇਡੀਅਨ ਆ, ਗੁੱਛੇ ਜਿਹੇ ਲੱਗਦੇ ਆ। ਉਹ ਜੇ ਕਲੀ ਆ ਨਾ ਮੋਟੇ ਪੱਤੇ ਵਾਲੀ।
ਦੇਖੋ ਜੀ, ਉਹ ਗਲੇਡੀਅਨ ਫੁੱਲ।
ਆਹ ਮਊਏ ਦਾ ਬੂਟਾ ਹੈ।
ਜੀ।
ਆਹੋ, ਆਹ ਸਾਰੇ ਮਊਏ ਦਾ ਬੂਟਾ ਹੈ ਛੋਟੇ ਛੋਟੇ।
ਇਹ ਭਾਜੀ ਗਮਲੇ ਵਾਲੇ ਬੂਟੇ ਸਾਰੇ ਕਿ ਰੁੱਖ?
ਇਹ ਮਊਆ ਏਦਾਂ ਜੇ ਉਹ ਫੁੱਲ ਡਿੱਗਦੇ ਆ ਨਾ, ਜਦੋਂ ਆਪਾਂ ਚੁੱਕ ਕੇ ਰੱਖ ਲਈਏ ਸੁਕਾ ਕੇ, ਇਹ ਗੁਲਗੁਲੇ ਵੀ ਬਣ ਜਾਂਦੇ ਆ, ਰੋਟੀਆਂ ਵੀ ਬਣ ਜਾਂਦੀਆਂ, ਮਿੱਠੇ ਖੰਡ ਵਰਗੇ ਹੁੰਦੇ ਆ।
ਅੱਛਾ ਜੀ। ਅੱਛਾ ਜੀ।
ਉਹ ਦੇਖੋ, ਬੁਲਬੁਲ ਨਹਾ ਰਹੀ ਆ, ਬੁਲਬੁਲ ਉੜ ਗਈ।
ਅੱਛਾ ਜੀ, ਕਿਹੜਾ ਬੂਟਾ ਇੱਕ ਵਾਰ ਦੁਬਾਰਾ ਫੇਰ ਦੱਸਿਓ।
ਹਾਂ,
ਓਕੇ।
ਤੇ ਆਪਣੇ ਬੂਟੇ ਪਏ ਏਡੇ ਏਡੇ, ਘੱਟੋ ਘੱਟ 2-2 ਫੁੱਟ ਦੇ।
ਅੱਛਾ ਜੀ।
ਆਹ ਨਿੰਮਾਂ ਵਾ ਸਾਰੀਆਂ ਸਾਡੇ।
ਅੱਛਾ ਜੀ, ਇਹ ਸਾਰੇ ਨਿੰਮ।
ਸਾਡੀਆਂ ਨਿੰਮਾਂ ਤੇ ਸੁੱਕ ਗਈਆਂ।
ਇਹ ਸਿਆਲ ਤੇ ਨਾ ਅਸੀਂ ਜਿੱਦਾਂ ਯੂਰੀਆ ਖਾਦ ਪਾਈਦੇ ਆ
ਨਿੰਮ
ਅੱਛਾ ਜੀ।
ਹੂੰ।
ਤੇ ਗਰਮੀਆਂ ਤੇ ਅਸੀਂ ਡਾਇਆ ਪਾਈਦੇ ਆ।
ਅੱਛਾ ਜੀ।
ਅੱਛਾ।
ਪਾਣੀ ਦਾ ਧਿਆਨ ਰੱਖਿਆ ਤਾਂ ਫੁੱਟੇ ਆ ਸਾਰੇ ਇਹ।
ਸੁੱਕ ਗਿਆ ਸੀ,
ਤੇ ਭਾਜੀ ਉਹ ਅੱਜ ਕੱਲ ਨਿੰਮਾਂ ਜਿਹੜੀਆਂ ਸੁੱਕ ਰਹੀਆਂ ਵਾ, ਉਹਦੇ ਪਿੱਛੇ ਕੀ ਕਾਰਨ ਹੋ ਸਕਦਾ?
ਨਿੰਮਾਂ ਜੇ ਹੁਣ ਸੁੱਕ ਗਈਆਂ ਨਾ, ਉਹ ਤਕਰੀਬਨ ਹੁਣ ਫੁੱਟਣ ਲੱਗ ਪਈਆਂ ਵਾ।
ਜੀ।
ਕੋਰਾ ਮਾਰ ਗਿਆ ਸੀ।
ਜਿਨ੍ਹਾਂ ਦੇ ਘਰੇ ਹੈਗੇ ਨਿੰਮ, ਉਹ ਆਪ ਕਿਆਰੀ ਬਣਾ ਕੇ ਤੇ ਪਾਣੀ ਪਾਈ ਜਾਣ, ਫੁੱਟ
ਅੱਛਾ।
ਪਾਣੀ ਨਹੀਂ ਪਾਉਂਦੇ।
ਪੈਣਾ ਵਾ।
ਠੀਕ ਹੈ।
ਸਾਡੀ ਵੱਡੀ ਸਾਡੀ
ਆਹ ਕਾਲਜ ਦੋ ਬੂਟੇ ਆ, ਸਾਰੇ ਫੁੱਟ ਪਏ ਆ।
ਅੱਛਾ ਜੀ।
ਨਹੀਂ ਬੂਟੇ।
ਆਹ ਨਿੰਮ ਕਹਿੰਦੇ ਗਈ ਗਈ ਫੁੱਟ ਪਈ।
ਨਹੀਂ ਨਹੀਂ, ਫੁੱਟ ਪੈਣਾ ਵਾ,
ਅੱਛਾ।
ਹਾਂ,
ਸਾਰੇ ਫੁੱਟ ਪੈਣਾ।
ਓਕੇ।
ਠੀਕ ਆ, ਠੀਕ ਆ। ਆ ਗੁਲਾਬ ਬੜਾ ਕਿੰਨੇ ਟਾਈਮ ਦਾ?
ਤੇ ਆਹ ਭਾਜੀ
ਇਹ ਮਜਨੂ ਦਾ ਬੂਟਾ ਹੈ,
ਹੈਂ?
ਮੱਝਨੂੰ ਦੇਖ ਲਓ,
ਮਤਲਬ ਇਹਨੂੰ ਫੁੱਲ ਲੱਗਦੇ ਕਿ?
ਮਜਨੂ ਦਾ ਫੁੱਲ। ਇਹ ਜਿੱਦਾਂ ਆਪਾਂ ਸਤੂਤ ਹੁੰਦਾ ਨਾ, ਸਤੂਤ ਵਰਗਾ ਫਲੀਆਂ ਲੱਗਦੀਆਂ ਵਾ ਫੁੱਲ ਜੇ,
ਸੁਣੀਆਂ ਏਦਾਂ ਹੀ ਗੱਲਾਂ ਬਾਤਾਂ ਕਰੇ ਆਪਾਂ।
ਅੱਛਾ।
ਖਾਣ ਵਾਲੇ ਨਹੀਂ ਹੁੰਦੇ ਵਾ। ਇਹਦਾ ਹਰਿਆਲੀ ਬਹੁਤ ਜ਼ਿਆਦੀ ਹੈ,
ਅੱਛਾ ਜੀ।
ਆਹ ਕਾਹਦਾ ਬੂਟਾ?
ਗਰੋਥ ਬਹੁਤ ਜਿੱਦਾਂ ਟਾਹਲੀ ਦਾ ਬੂਟਾ ਹੁੰਦਾ ਨਾ, ਇੱਦਾਂ ਬਣਦਾ ਇਹ।
ਹੂੰ ਹੂੰ।
ਹੌਲੀ ਦੇ ਜਾਣਕਾਰੀ ਆਹ ਕਾਹਦਾ
ਅੱਛਾ।
ਆਹ ਕਾਹਦਾ ਬੂਟਾ?
ਇਹ ਰੀਠਾ,
ਅੱਛਾ, ਇਹ ਰੀਠੇ ਆ, ਰੀਠੇ ਵੀ
ਹਾਏ, ਚੱਕ।
ਰੀਠੇ
ਰੀਠਾ ਇਹ ਸਾਬਣ
ਲੱਗਦੇ ਆ।
ਬਾਬੇ ਨਾਨਕ ਨੇ ਕੀਤੇ ਸੀਗੇ।
ਸ਼ੈਂਪੂ ਵਰਤੋਂ ਕਰਦੇ ਆ।
ਜੀ।
ਅੱਛਾ ਅੱਛਾ, ਸ਼ਪੈਦਾ।
ਹਾਂਜੀ, ਇਹ ਛਪੀਦਾ।
ਬਾਬੇ ਨਾਨਕ ਨੇ ਮਿੱਠੇ ਕੀਤੇ ਸੀਗੇ ਰੀਠੇ।
ਆ ਹੈਗਾ ਸ਼ੂਗਰ ਲੈਕਸ, ਜਿਵੇਂ ਜਿਹਨੂੰ ਸ਼ੂਗਰ ਵਾ, ਉਹ 15 ਦਿਨ ਖਾ ਕੇ ਤੇ ਫੇਰ ਚੈੱਕ ਕਰਾਉਣਾ, ਜੇ ਸੈੱਟ ਹੋ ਗਿਆ ਫੇਰ ਨਹੀਂ ਖਾਣਾ।
ਅੱਛਾ ਜੀ। ਅੱਛਾ ਜੀ, ਇਹ
ਜੇ
ਹਾਂ,
ਸਪੈਸ਼ਲ ਬੂਟਾ ਹੈ ਸ਼ੂਗਰ ਤੋਂ। ਨਾਮ
ਸ਼ੂਗਰ,
ਸ਼ੂਗਰ ਫਰੀ, ਸ਼ੂਗਰ ਫਰੀ ਕਹਿੰਦੇ
ਕੀ ਆ ਭਾਜੀ ਇਹਦਾ?
ਇਹ ਸ਼ੂਗਰ ਲੈਕਸ।
ਨੇ।
ਸ਼ੂਗਰ ਲੈਕਸ।
ਹਾਂ, ਜੇ ਸ਼ੂਗਰ ਬਿਲਕੁਲ ਘਟ ਗਿਆ ਫਿਰ ਖੰਡ ਖਾਣੀ ਪੈਂਦੀ ਹੈ।
ਠੀਕ ਠੀਕ ਆ।
ਅੱਛਾ, ਇਹ ਘਟਾਉਂਦਾ ਵਾ ਸ਼ੂਗਰ ਨੂੰ ਹਨਾ?
ਠੀਕ ਹੈ। ਨਹੀਂ ਨਹੀਂ, ਪੂਰਾ ਸਹੀ ਕਰਦਾ ਇਹ,
ਘਟਾਉਂਦਾ, ਸਹੀ ਕਰਦਾ ਸ਼ੂਗਰ ਨੂੰ।
ਘਟਾਉਂਦਾ
ਅੱਛਾ ਅੱਛਾ ਅੱਛਾ।
ਉੱਦਾਂ ਮੈਂ ਗੱਲ ਕਰਦਾ।
ਤੇ ਆਹ ਵਾਲਾ ਭਾਜੀ,
ਆ ਤੂਤ।
ਇਹ ਤੂਤ ਹੈ ਜੀ, ਇਹ ਤੌਣ ਦੇ ਆ ਬੂਟੇ।
ਭਾਜੀ ਆਹ ਵਾਲਾ ਤੋੜ।
ਹਾਂ, ਆਹ ਪਲਾਸ ਦੇ ਬੂਟੇ ਆ, ਪਲਾਸ ਇਹ ਫੁੱਲ ਲੱਗਦੇ ਆ, ਇਹ ਉਹ ਲੱਗੇ ਨਾ ਵੱਡੇ ਬੂਟੇ
ਤੋੜਨ ਦੇ ਬੂਟੇ। ਚਮਲ ਪਲੱਸ, ਚਮਲ ਪਲੱਸ।
ਹਾਂਜੀ,
ਨਾਲ ਨਾਲ, ਉਹ ਆ ਇਹ।
ਜਿਹੜੇ ਉਹ ਗੁੱਛੀਆਂ 'ਚ ਲੱਗਦੇ ਆ,
ਹਾਂ, ਉਹ ਹੈਗਾ ਲੀਚੀਆਂ ਪਏ ਜੀ, ਖੜਮਿੱਠੀਆਂ ਲੀਚੀਆਂ ਲਾਲ ਜੀਆਂ ਉੱਗਦੀਆਂ ਵਾ।
ਇਹ ਕਦੋਂ ਤੋਂ ਤਿਆਰ ਆ? ਸਾਲ ਦਾ ਫਲ ਤਿਆਰ ਦਾ ਇਹ ਵੀ।
ਜਿਹਨੂੰ ਆਲੂ ਬੁਖਾਰਾ ਕਹਿੰਦੇ ਆ, ਆਲੂ ਬੁਖਾਰਾ।
ਹਾਂ, ਆਹ ਹੈਗਾ ਅਮਲਤਾਸ, ਇਹ ਅਦਕੀ ਲਾਏ ਆ ਅਮਲਤਾਸ।
ਸਹੀ ਆ, ਛੋਟਾ ਵਾਲੂ ਖੜਾ ਕਹਿੰਦੇ ਆ। ਇਹ ਕਾਹਦੇ ਆ?
ਆਹ ਹੈਗਾ
ਅਮਲਤਾਸ।
ਇਹ ਕਚਨਾਰ।
ਕਚਨਾਰ ਦੇ, ਕਚਨਾਰ ਇਹ ਜੇ ਦਰਖਤ ਬਣਦਾ ਵਾ, ਫੁੱਲ ਵੀ ਖਿੜਦੇ ਆ।
ਜੀ। ਅੱਛਾ ਜੀ।
ਇਹਦੀ ਜੇ ਫੁੱਲ ਵਾ, ਇਹ ਸਬਜ਼ੀ ਭੁਰਜੀ ਬਣਦੀ ਹੈ ਤੇ ਫਲੀਆਂ ਦੀਆਂ ਸਬਜ਼ੀ ਬਣਾ ਸਕਦੇ, ਪਰ ਬਣਾਉਣਾ ਕੱਚੇ ਦਾ।
ਅੱਛਾ। ਅੱਛਾ ਜੀ।
ਹਾਂਜੀ, ਪੱਕੇ ਦਾ ਨਹੀਂ।
ਪੱਕੇ ਦਾ ਨਹੀਂ ਹੈ ਨਾ?
ਆਹ ਪਪੀਤੇ ਲਾਏ ਆ ਇਹ।
ਉਹ
ਅੱਛਾ, ਇਹ ਹਜੇ
ਇਹ ਨਿਕਲਦੇ ਆ।
ਪਪੀਤੇ ਅਸੀਂ ਡੇਹਰਾਦੂਨ ਤੋਂ ਮੰਗਾਏ ਸੀ, ਉਹ ਉੱਗੇ ਨਹੀਂ ਤੇ ਫੇਰ ਦੁਬਾਰਾ ਇੱਥੋਂ ਹੱਟ ਤੋਂ ਲਿਆ ਕੇ ਮੈਂ ਲਾਏ, ਹੁਣ ਉੱਗ ਪਏ ਆ ਸਾਰੇ।
ਨਿਕਲ ਆਏ ਆ।
ਪਪੀਤੇ ਹੋ ਗਏ, ਪਪੀਤੇ ਦੀ
ਠੀਕ ਆ।
ਉਹ ਹੈਗਾ ਇਮਲੀ ਦੇ।
ਵੀ।
ਠੀਕ ਹੈ।
ਅੱਛਾ ਜੀ, ਉਹ
ਇਮਲੀ,
ਉਹ ਇੰਬਲੀ ਨਿਕਲੀ ਆ ਸਾਰੀ।
ਹਾਂ,
ਠੀਕ ਆ ਜੀ।
ਇਮਲੀ, ਇਮਲੀ ਜ਼ੂਮ ਕਰਕੇ ਦਿਖਾਓ ਵੀ ਇਮਲੀ, ਇਮਲੀ ਜ਼ੂਮ ਕਰਕੇ ਦਿਖਾਓ।
ਇਮਲੀ ਦੇ।
ਠੀਕ ਹੈ।
ਆਇਓ ਇੱਧਰ ਆਇਓ।
ਪੰਜਾਬ ਦੇ ਵਿੱਚ ਵੀ ਇਮਲੀ ਹੋ ਗਈ ਸਾਡੇ।
ਤੇ ਸਹੀ ਕਰੇਲੇ ਵੀ ਹੈਗੇ ਸਾਡੇ ਕੋਲ।
ਹੈਗੇ
ਅੱਛਾ ਜੀ।
ਆਹ ਦੇਖੋ ਜੀ, ਜਿਹੜੇ ਨਿੱਕੇ ਨਿੱਕੇ ਮਲਿਆਂ ਨੂੰ ਹੁੰਦੇ ਆ ਆਪਾਂ ਅੱਗੇ।
ਆਹ ਵਾਲੇ ਆ। ਆ ਮੈਨੂੰ ਦੇ ਦਿਓ ਦੋ ਤਿੰਨ ਵੱਲਾਂ ਇਹਨਾਂ
ਹਾਂ
ਕਈ ਕਰੇਲਿਆਂ ਦੀਆਂ ਵੇਲਾਂ ਵੀ
ਦੀਆਂ,
ਹਾਂਜੀ, ਲੈ ਜਾ ਦੋ ਵੱਲਾ।
ਲਾਈਆਂ ਹੋਈਆਂ ਆ।
ਦੋ ਵੱਲਾਂ ਲੈ ਜਾਣੀਆਂ ਮੈਂ।
ਸਹੀ ਆ ਜੀ।
ਇਹ ਅਸੀਂ ਦੇਖੇ ਤਾਂ ਅਸੀਂ ਨਿੱਕੇ ਨਿੱਕੇ ਕੱਢ ਲਏ ਸੀ ਉਦੋਂ।
ਠੀਕ ਆ ਜੀ।
ਉਹ ਜਿਹੜੇ ਉਹ ਬੇਰੀਆਂ ਤੇ ਚੜੇ ਹੁੰਦੇ ਉਦਾਂ ਹੀ ਐਵੇਂ ਹੀ ਮਲਿਆਂ ਤੇ।
ਹਾਂ, ਮਲਿਆਂ ਦੇ, ਮਲਿਆਂ ਦੇ।
ਹਾਂ ਹਾਂ, ਨਿੱਕੇ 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 ਜਿਹੜੇ ਸੀ
ਉਹ ਅੱਗੇ ਆਪਾਂ ਲਿਆਉਂਦੇ ਸੀ ਨਾ ਮਲਿਆਂ ਦੇ। ਹਾਂ, ਇਹ ਦੱਸਦੇ ਕਿ ਸ਼ੂਗਰ ਤੇ ਇਹ ਵੀ ਵਧੀਆ।
ਹਾਂਜੀ,
ਖਾਂਦੇ, ਪਰ ਚੀਰਨੇ ਬੜੇ ਔਖੇ ਹੁੰਦੇ, ਪਰ
ਥੋੜੀ ਜਿਹੀ ਮਿਹਨਤ ਹੁੰਦੀ
ਸ਼ੂਗਰ ਤੋਂ ਸਹੀ ਆ ਵੀ।
ਮਿਹਨਤ ਥੋੜ੍ਹੀ
ਜ਼ਰੂਰ, ਜਿਹੜੀ ਮਾਈ ਨੇ ਬਣਾਉਣੇ ਆ, ਮਿਹਨਤ ਜ਼ਰੂਰ, ਪਰ ਚੀਜ਼ ਵਧੀਆ।
ਪੂਰੀ ਪੂਰੀ ਪੂਰੇ ਦਿਨ ਦੀ ਮਿਹਨਤ ਆ ਇਹ।
ਬਿਲਕੁਲ
ਇਹ 150-200 ਨੂੰ ਕਿਲੋ ਨਹੀਂ ਮਿਲਦੇ।
ਸਹੀ ਗੱਲ ਹੈ ਜੀ।
ਨਹੀਂ ਮਿਲਦੇ, ਲੱਭਦੇ।
ਜੇ ਆਪਾਂ ਕਹੀਏ 150 ਕਿਲੋ ਦੇ ਦਿਓ, ਨਹੀਂ ਦਿੰਦੇ ਅਗਲੇ।
ਉਹ ਗਾੜੀ ਅਮਰੂਦ ਆ ਨਾ, ਗਾੜੀ ਅਮਰੂਦ ਆ ਨਾ।
ਜੀ।
ਗਾੜੀ ਮਰੂਦ ਆ।
ਅੱਗੇ ਅਮਨ ਭੈਣ, ਅੱਗੇ ਵੀ ਬੂਟੇ ਦੇਖ ਲਈਏ ਆਪਾਂ।
ਹਾਂ, ਆਹ ਹਜੇ
ਇਹ ਹੈਗਾ ਆਪਾਂ ਡੇਕਾ ਹਾਈਬ੍ਰਿਡ ਡੇਕ ਜੀ ਆ, ਸਿੱਧੀ 20 ਫੁੱਟ
ਆਹ ਦੇਖੋ, ਆਹ ਲੱਗੀਆਂ ਡੇਕਾਂ ਜਿਹੜੀਆਂ ਸਿੱਧੀਆਂ
ਜੀ ਜੀ,
ਉੱਚੀ ਜਾਂਦੀ ਹੈ।
ਜਾਂਦੀਆਂ ਸਾਫ਼।
ਜਿਹੜੀਆਂ ਆਹ ਵਾਲੀਆਂ ਡੇਕਾਂ ਲੱਗੀਆਂ।
ਹਾਂ, ਇਹ ਵੀ ਹੈ, ਇਹ ਵੀ ਹੈ।
ਹਾਂਜੀ,
ਜੀ
ਉਹ ਗਾਹਾਂ ਤੋਂ ਨੀਲਾ ਗੁਲਮੋਹਰ ਲਾਇਆ ਵਾ, ਪਨੀਰੀ ਲਾਇਆ ਵਾ ਉਹਦੇ, ਹੁਣ ਫੁੱਟ ਫੁੱਟ ਪਏ ਪਨੀਰੀ, ਉਹ ਗਾੜੀ ਪਨੀਰੀ ਹੈ।
ਜੀ।
ਆਹ ਡੇਕਾ ਵਾ।
ਇਹ
ਇਹ ਡੇਕਾਂ।
ਹਾਂ,
ਛਤਰੀ ਵਾਲੀਆਂ ਨਾ,
ਨਹੀਂ, ਛਤਰੀ ਵਾਲੀ ਨੇ, ਮੈਕਸੀ ਹੈ ਵਿੱਚ ਹੀ ਇਹ
ਮਿਕਸੀ ਆ ਨਾ।
ਮਿਕਸ ਆ ਇਹ ਤਾਂ
ਲਾਤੇ।
ਅੱਛਾ ਜੀ।
ਆ ਜਿਹੜੀ ਆ ਛਤਰੀ ਵਾਲੀ
ਰਲਮੀ ਆ
ਹਾਂ,
ਦਿਖਦੀ ਮੈਨੂੰ।
ਵਿੱਚ, ਮਿਕਸ ਆ ਇਹ।
ਛਤਰੀ ਵਾਲੀ ਵੀ ਆ ਤੇ ਵਿੱਚ ਹੀ ਆ। ਆਹ ਜਾਮਣ,
ਜਾਮਨ
ਆਹ ਅਮਰੂਦ ਵੀ ਆ ਵਿੱਚ।
ਜਾਮਣਾ,
ਇਹ ਜਾਮਣ ਆ, ਇਹ
ਸ਼ੂਗਰ।
ਪਿੰਡ ਸੀਚੇਵਾਲ ਦੀ ਸ਼ਾਨ ਜਾਮਣਾ।
ਤੋਂ ਗਾੜੀ ਜੇ ਆਇਓ ਸ਼ੂਗਰ ਜਾਮਣ।
ਔਰ ਟਟਿਓਲੀ ਵੀ ਹੈਗੀ ਵਿੱਚ
ਸ਼ੂਗਰ ਫ੍ਰੀ ਜਾਮਨ।
ਹਾਂ ਹਾਂ, ਸ਼ੂਗਰ
ਹਾਂ, ਇਹਦਾ ਮੁਕਾਬਲਾ ਵੀ ਹੋਇਆ ਸਾਡਾ
ਠੀਕ ਆ ਜੀ।
ਉਹਦੇ ਨਾਲ।
ਠੀਕ ਹੈ ਜੀ।
ਟਟੋਲੀ ਨਾਲ। ਹਾਂ,
ਆ ਬਾਕੀ ਤਿਆਰੀ ਕਰਦੇ ਆ ਅਸੀਂ।
ਜੀ।
ਵੀਡੀਓ ਬਣਾਈ ਆ ਟਟੋਲੀ ਦੀ ਪੂਰੀ।
ਇੱਧਰ ਆਇਓ, ਇੱਧਰ ਆਇਓ।
ਅਸੀਂ ਮਿੱਟੀ ਪਾਉਂਦੇ ਲਿਫਾਫੇ ਜੋਗ ਨਹੀਂ ਪਾਉਣੀ ਦੇਣੀ, ਅਸੀਂ ਕਿਹਾ ਮਿੱਟੀ ਪਾਉਣੀ ਪਾਉਣੀ ਆ।
ਇੱਧਰ ਵੀ ਫੇ ਉਹਦੇ ਬੱਚੇ ਹੋਣਗੇ ਉੱਥੇ ਲਾਗੇ ਬੰਨੇ।
ਹਾਂ, ਆਂਦੇ ਸੀਗੇ, ਅਸੀਂ ਕਿਹਾ ਤੈਨੂੰ ਕੁਛ ਨਹੀਂ ਕਹਿੰਦੇ।
ਹਾਂ, ਆਹ ਕਾਹਦੇ ਬੂਟੇ ਆ? ਆ ਜਿਹੜੇ ਆ ਆਹ
ਇਹ ਕਨੇਰ।
ਕਨੇਰ ਕਨੇਰ ਕਨੇਰ।
ਕਨੇਰ, ਉਹ ਜਿਹੜੇ ਪੀਲੇ ਪੀਲੇ ਵਾਜਿਆਂ ਜਿਹੇ ਵਰਗੇ ਫੁੱਲ ਹੁੰਦੇ ਆ ਨਾ।
ਹਾਂਜੀ, ਇਹ ਰੋਡਾਂ ਤੇ ਲੱਗੇ ਹੁੰਦੇ ਜ਼ਿਆਦਾ।
ਆਪਣੇ ਮੇਨ ਰੋਡ ਤੇ।
ਆ ਹੈਗਾ ਵਾ ਅਮਲਤਾਸ, ਇਹ ਵੀ ਅਮਲਤਾਸ ਹੈ, ਉਹ ਰੀਠਾ ਉੱਗਦੇ ਆ। ਉਹ ਰੀਠਾ।
ਅੱਛਾ, ਉਹ ਰੀਠੇ।
ਅਮਲਤਾਸ।
ਹਾਂ।
ਅਮਲਤਾਸ।
ਆ ਵੀ ਹੈਗਾ ਦੂਜਾ ਤੁਣ ਦੇ ਬੂਟੇ ਆ।
ਤੋਂ।
ਉਹ ਅਸੀਂ ਅਮਰੂਦ ਦੀ ਪਨੀਰੀ ਇੱਦਾਂ ਲਾਏ ਸੀ, ਤਾਂ ਅਮਰੂਦ ਦੀ ਪਨੀਰੀ।
ਹਾਂ।
ਉਹ ਹੁਣ ਪੱਟ ਪੱਟ ਕੇ ਲਾਉਣੇ ਆ ਇਹ।
ਫੋਨ ਗਰਮ ਹੋ ਗਿਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਰੈਲੇ ਕਰੀ ਜਾਂਦੇ ਆ।
ਆ ਹੈਗਾ ਦੂਜਾ ਸੁਹਾਂਜਣਾ ਹੈਗਾ।
ਸਵਾਂਜਣਾ। ਹਾਂ,
ਵਾਂਝਣਾ।
ਇਹ ਵੀ
ਸਵਾਂਜਣਾ।
ਮੈਡਮ, ਇੱਕ ਮਿੰਟ, ਫੋਨ ਗਰਮ ਹੋ ਗਿਆ।
ਸੁਹਾਂਜਣੇ ਆ।
ਕੋਈ ਨਹੀਂ।
ਔਲੇ ਦੇ ਬੂਟੇ ਆ ਬਸ, ਔਲੇ ਦੇ।
ਹੈਂ? ਔਲਾ, ਇੱਥੋਂ ਔਲਾ ਸ਼ੁਰੂ ਹੋ ਜਾਂਦਾ।
ਇਹ ਮੋਟੇ ਔਲੇ ਲਾਏ ਆ।
ਸਹੀ ਹੈ, ਸਹੀ ਹੈ।
ਪਨੀਰੀ ਵੀ ਲਾਇਆ, ਹੁਣ ਉੱਗਦੇ ਆ, ਉਦਾਂ ਲਾਈ ਜਾਂਦੇ ਆ।
ਅੱਛਾ ਅੱਛਾ।
ਠੀਕ ਹੈ।
ਆ ਗੁਲਾਬੀ, ਗੁਲਾਬੀ ਵਾਜੇ।
ਹਾਂ, ਇਹ ਗੁਲਾਬੀ ਫੁੱਲ
ਕੀ ਕਹਿੰਦੇ ਇਹਨੂੰ?
ਕਨੇਰ ਆ ਇਹ।
ਕਨੇਰ।
ਕਨੇਰ ਗੁਲਾਬੀ, ਕਈਆਂ ਦੇ ਪੀਲੇ ਹੁੰਦੇ, ਕਈਆਂ ਦੇ ਕੁਛ ਹੁੰਦੇ ਨਾ, ਚਿੱਟੇ ਹੁੰਦੇ ਆ।
ਹਾਂ ਹਾਂ ਹਾਂ, ਬਸ ਬਸ ਬਸ।
ਸਹੀ ਆ।
ਆਹ ਡੇਕਾਂ ਪਈਆਂ। ਆਪਣੇ ਡੇਕਾਂ ਇੱਦਾਂ ਦੀਆਂ ਕਿੱਥੇ ਆ?
ਡਿੱਕਾ।
ਇਹ ਵੀ ਤੁਹਾਨੂੰ ਦੱਸ ਦੇ ਕਿੱਦਾਂ ਹੋਈ। ਜਦੋਂ
ਆ ਇੱਦਾਂ
ਹੂੰ
ਨਗਰ ਕੀਰਤਨ ਲੈ ਕੇ ਗਿਆ, ਤੁਹਾਡੇ ਕੋਲ ਨਾਲ ਲਿਆਏ ਸੀਗੇ
ਫੁੱਲ ਖਿੜਦੇ ਇਹਨੂੰ
ਹੂੰ।
ਅਸੀਂ।
ਅੱਛਾ।
ਕਨੇਰ ਤੇ।
ਮੇਰੇ ਫੋਨ 'ਚ ਫੋਨ ਜਾਣਾ ਹੀ ਨਹੀਂ ਨਾ। ਉਹ ਜਿਹੜੇ ਵੱਡੇ ਵੱਡੇ ਗੁੱਛੇ ਲੱਗਦੇ ਹੁੰਦੇ ਆ ਫੁੱਲਾਂ ਦੇ।
ਦੇਖ ਲਓ। ਹਾਂ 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 ਹਾਂ।
ਹਾਂ, ਉਹ ਆ।
ਜਸਟ Just wait.
ਉਹ ਸੈਡ।
ਤੇ ਇਹਦੇ ਜਦੋਂ ਮੈਨੂੰ ਸਾਡੀ ਲੰਗਰ ਦੀ ਟਰਾਲੀ ਦੀ ਅਸੀਂ ਡਿਊਟੀ ਸੀ ਸਾਡੇ ਕੋਲ, ਤੇ ਮੈਂ ਫੜ ਕੇ ਦਾਵਾ ਹੀ ਕਰ ਸੀ ਤੇ ਦਾਰ ਸੀ, ਉਹ ਕਹਿੰਦਾ ਵੀ ਝਾਲ ਲਾ।
ਹਾਂ।
ਹੁਣ ਜਦੋਂ ਦੇਖਿਆ ਸੀਗਾ ਡੇਕਾਂ ਬਹੁਤ ਸਿੱਧੀਆਂ ਵਾ, ਮਾਰੀ ਚਲਾਵੀਂ ਦੇ ਵਿੱਚ ਵਾਹਵਾ ਉਹਦੇ ਟਰਾਲੀ 'ਚ ਕਰ ਗਈਆਂ।
ਕੜਛੀ ਮਾਰ ਕੇ ਡੇਕਾਂ ਨੇ ਡਕੋਨਾ ਲਾ ਲਈਆਂ।
ਉੱਥੋਂ ਲੈ ਆਏ ਮੁੜ ਕੇ ਇੱਥੇ ਬਸ ਨਰਸਰੀ ਜੀ ਹੁਣ ਬੱਲੇ ਬੱਲੇ ਹੋ ਗਈ।
ਚਲੋ ਵਧੀਆ ਗੱਲ ਆ।
ਹਾਂ। ਉਹਦੀ ਇਹ ਲੱਕੜ ਦੀ ਕੀਮਤ ਵੀ ਆ।
ਹੁਣ ਡੇਕਾਂ ਆ। ਵਾਂਸ ਵੀ ਲਾਇਆ ਤੁਸੀਂ?
ਹਾਂਜੀ,
ਔਰ ਵਾਂਸ ਵੀ ਹੈਗਾ।
ਲਾਇਆ ਕਿ ਆਪੇ ਹੋਇਆ?
ਲਾਇਆ ਲਾਇਆ।
ਲਾਇਆ, ਬੂਟੇ ਲਾਏ।
ਨੇੜੇ ਜਾ ਕੇ ਬਣਾਉਂਦੇ ਮੈਡਮ।
ਹਾਂ, ਬਰੈਡੀ ਹਰੇਕ ਹੈਗੀ ਇੱਥੇ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ।
ਚਲੋ, ਅੱਜ ਨਰਸਰੀ ਦਾ ਦੌਰਾ ਹੋਇਆ ਤੇ ਕਿੰਨੇ ਬੂਟਿਆਂ ਦਾ ਪਤਾ ਸਾਨੂੰ ਲੱਗਾ।
Welcome.
ਤੇ
ਉੱਧਰ ਵੀ ਹੈਗੇ, ਉੱਧਰ ਦੇਖ, ਪਰਲੇ ਬੰਨੇ ਚੱਲਦੇ,
ਆਪਾਂ ਤੂੰ ਟਾਹਲੀਆਂ ਜਾਣਦੇ ਹੁੰਦੇ ਸੀਗੇ, ਨਹੀਂ ਪਤਾ ਸੀਗਾ।
ਜੀ।
ਪਰਲੇ।
ਆਪਾਂ ਉਧਰ ਚੱਲਦੇ, ਚਲੋ।
ਇਹਨਾਂ ਚੀਜ਼ਾਂ ਦਾ ਆਪਾਂ ਨੂੰ ਪਤਾ ਹੁੰਦਾ ਜ਼ਿਆਦਾ, ਤੇ ਇਹਨੇ ਦੱਸਿਆ ਵੀ ਆਹ ਬੂਟਾ ਤੇ ਆਹ ਵਾ, ਆਹ ਵਾ।
ਹੂੰ ਹੂੰ। ਸਹੀ ਹੈ, ਸਹੀ ਹੈ, ਪਰ ਗੁਲਾਬਾਂ ਦੀ ਮਹਿਕ ਬਹੁਤ ਸੋਹਣੀ ਆ, ਜੀ ਕਰਦਾ ਚੱਕ ਕੇ ਖਾ ਲਵਾਂ। ਇਹ ਤੇ ਸਿਆਲ ਭਰ ਤੇ ਇਹਦੇ ਵਿੱਚ ਉਹ ਉੱਤੇ ਹੁਣ ਤਰਪਾਲ ਹੋਣੀ ਹੈ ਨਾ?
ਹਾਂ, ਤਿਰਪਾਲ ਲਾਉਂਦੇ ਆ,
ਹਾਂ, ਤਰਪਾਲ ਪਾਈ ਦੀ ਆ ਕੋਰੇ ਤੋਂ, ਫੇਰ ਵੀ ਸੁੱਕ ਗਈਆਂ
ਸਾਲ ਭਰ।
ਤਰਪਾਲ ਪਾਈ ਦੀ ਆ।
ਸੀ ਵਿੱਚੋਂ ਤਰਪਾਲ ਪਾਈ ਤੋਂ ਵੀ।
ਚਲੋ ਸਹੀ ਆ। ਆ ਕਟਿੰਗ ਕਰਤੀ ਗੁਲਾਬ ਦੀ ਉੱਪਰੋਂ। ਕਟਿੰਗ ਕਰਨੀ ਜ਼ਰੂਰੀ ਹੁੰਦੀ ਹੈ ਇਹਦੀ? ਕਟਿੰਗ ਜ਼ਰੂਰੀ।
ਇਹ ਜਿੱਦਾਂ ਨਾ, ਆਹ ਦੇਖੋ ਇੱਧਰ ਦੇਖੋ, ਜਿੱਦਾਂ ਗੁਲਾਬ ਖਿੜੇ ਹੁੰਦੇ, ਖੜਕੇ ਜਦੋਂ ਹਟਦੇ ਨਾ, ਆਹ ਚੀਜ਼ ਤੋੜਨੇ ਪੈਂਦੇ ਆ।
ਹੂੰ ਹੂੰ।
ਜਦੋਂ ਇਹ ਆਪਾਂ ਤੋੜ ਦਿੰਦੇ ਆ, ਫੇਰ ਨਾਲ ਹੀ ਫੁੱਲ ਖਿੜ ਜਾਣਾ।
ਅੱਛਾ।
ਜੇ ਨਹੀਂ ਤੋੜਦਾ, ਇਹਨੇ ਅਸਰ ਖਿੱਚੀ ਜਾਣਾ।
ਹਾਂ, ਇਹਨੇ ਜ਼ੋਰ ਲੈ ਲੈਣਾ ਸਾਰਾ
ਹਾਂ ਹਾਂ,
ਹਾਂ, ਡੋਡੀ ਨੇ
ਗੁਲਾਬ ਦੇ ਬੂਟੇ ਦਾ, ਹਨਾ?
ਆਹ ਚੱਕਰ ਹੈ, ਇਹ ਉਹ ਤੋੜਨਾ ਪੈਂਦਾ।
ਹੂੰ
ਜਿੱਦਾਂ ਆਹ ਦੇਖੋ, ਹੁਣ ਆਹ ਫੁੱਲ ਕਿੰਨੇ, ਘੱਟੋ ਘੱਟ 30 ਫੁੱਲ ਹੋਣੇ ਆ।
ਹੂੰ। ਹਾਂਜੀ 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 ਹਾਂਜੀ।
ਠੀਕ ਹੈ, ਇਹਦੇ ਭਰਿਆ ਪਿਆ ਹੀ ਫੁੱਲ ਨਾਲ। ਇਹਦੇ ਗੁਲਕੰਦ ਵੀ ਬਣਾ ਸਕਦੇ, ਮੰਦਿਰ ਗੁਰਦੁਆਰੇ ਜਿੱਥੇ ਮਰਜ਼ੀ ਚਾੜ ਸਕਦੇ ਆਪਾਂ।
ਸੁਕਾ ਕੇ ਰੱਖਿਆ ਵੀ ਇਹਦਾ।
ਕਈ ਕਈਆਂ ਦੇ ਮੈਂ ਦੇਖਿਆ ਉਹ ਫੁੱਲ
ਚਾਹ 'ਚ ਪਾ ਕੇ ਪੀ ਸਕਦੇ ਆ।
ਸਭ ਤੋਂ ਮਹਿਕਣ ਵਾਲਾ ਗੁਲਾਬ ਇਹ ਆ, ਬਾਕੀ ਤੇ ਉਹਦਾ ਸ਼ੋਅ ਵਾਸਤੇ ਹੁੰਦੇ
ਸੁਕਾਏ ਹੁੰਦੇ ਤਾਂ ਉਹ। ਅੱਛਾ।
ਇਹਦਾ ਨਾਮ ਕੀ ਭਾਜੀ?
ਆ।
ਕਿਹੜੇ?
ਇਹ ਵਾਲੇ ਗੁਲਾਬ ਦੀ ਵੈਰਾਈਟੀ ਦਾ ਨਾਮ?
ਇਹ ਗੁਲਾਬ ਦੇਸੀ ਗੁਲਾਬ ਇਹਨੂੰ ਕਹਿੰਦੇ ਨੇ।
ਦੇਸੀ ਦੇਸੀ ਗੁਲਾਬ।
ਦੇਸੀ ਗੁਲਾਬ ਕਿਹਾ ਜਾਂਦਾ।
ਰਵਾਇਤੀ ਜਿਹੜੇ ਪੁਰਾਣੇ ਗੁਲਾਬ ਸੀਗੇ ਇਹੀ ਸੀਗੇ, ਹੁਣ ਤਾਂ ਦੂਜੀਆਂ ਪੈਂਦਾ ਲੱਗ।
ਇੱਕ ਉਹ ਹੋਰ ਵੀ, ਉਹ ਦੇਖੋ ਇੱਕ ਖੜਾ, ਉਹ ਭਗਮਾ,
ਉਹ ਤਾਂ ਉਹਦਾ
ਭਗਵਾਨ।
ਉਹ ਭਗਮਾ ਖੜਾ, ਚਿੱਟੇ ਵੀ ਹੈਗੇ ਆ, ਉਹ ਸਾਈਡਾਂ ਤੇ ਲੱਗੇ।
ਹਾਂ।
ਬਾਗਵਾ ਗੁਲਾਬ ਜਿਹਾ ਹੈ, ਉਹ ਘੱਟੋ ਘੱਟ 20 ਦਿਨ ਹੋ ਗਿਆ ਫੁੱਲ ਖੜੇ।
ਅੱਛਾ।
ਅੱਛਾ ਜੀ, ਸੁੱਕਿਆ ਨਹੀਂ ਅਜੇ ਤੱਕ।
ਹਾਂਜੀ।
ਥੱਲੇ ਚੜਿਆ ਨੇ।
ਠੀਕ।
ਇੱਕ ਹੋਰ ਗੁਲਾਬ ਤੁਹਾਨੂੰ ਉਹ ਵੀ ਦਿਖਾਉਂਦੇ ਆ, ਉਹ ਵੇਲ ਵਾਂਗੂ ਜਾਂਦੀ, ਉਹਦਾ ਫੁੱਲ ਏਡੂ ਵੱਡਾ ਵਾ, ਆਹ ਚੀਜ਼ ਆ।
ਉਹ ਵੱਡੇ ਪੱਤੇ ਵੀ ਵੱਡੇ ਆ ਨਾ ਉਹਦੇ।
ਉਹਦੇ ਪੱਤੇ ਵੀ ਵੱਡੇ ਆ, ਉਹ ਵਾਧਾ ਵੀ ਆ ਜ਼ਿਆਦਾ।
ਠੀਕ।
ਨਾਲੇ ਇੰਟਰਵਿਊ ਕਰ ਲਈ ਹੁਣ ਭਾਜੀ ਨੇ।